ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਵੀ ਕਣਕ ਦਾ ਵਧੀਆ ਝਾੜ ਲੈਣ ਵਾਸਤੇ ਸਾਨੂੰ ਪਹਿਲੇ 55 ਦਿਨਾਂ ਵਿੱਚ ਹੀ ਯੂਰੀਆ ਜੋ ਮੁੱਖ ਤੱਤ ਆ ਦੇਣਾ ਕਿਉਂ ਜ਼ਰੂਰੀ ਆ, ਇਹਨੂੰ ਆਪਾਂ ਲੇਟ ਕਿਉਂ ਨਹੀਂ ਕਰ ਸਕਦੇ ਜਾਂ ਪਹਿਲਾਂ ਕਿਉਂ ਨਹੀਂ ਰੱਖ ਸਕਦੇ, ਵੀ ਇਹਦੇ ਬਾਰੇ ਅੱਜ ਆਪਾਂ ਕੁਛ ਗੱਲਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਜਿਹੜੇ ਭਰਾ ਇਹ ਮੇਰੀ ਗੱਲ ਸੁਣ ਰਹੇ ਨੇ, ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰੋ। ਆਪਾਂ ਇਹਨਾਂ ਨੂੰ ਵਿਚਾਰਾਂ ਨੂੰ ਆਪਣਿਆਂ ਨੂੰ ਵੱਡੇ ਪੱਧਰ 'ਤੇ ਲੈ ਕੇ ਚੱਲੀਏ, ਕਿਉਂਕਿ ਜੇ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਾਂਗੇ ਤਾਂਹੀਓ ਆਪਣੀਆਂ ਫਸਲਾਂ ਦੀ ਪੈਦਾਵਾਰ ਵਧੂਗੀ, ਆਪਣੇ ਵਿਚਾਰ ਵੱਡੇ ਹੋਣਗੇ, ਆਪਾਂ ਹੋਰ ਕਾਰੋਬਾਰ ਵੀ ਨਾਲ ਨਾਲ ਕਰ ਸਕਦੇ ਹਾਂ। ਜੇ ਗੱਲ ਕਰੀਏ ਅੱਜ ਕਣਕ ਦੀ, ਕਣਕ ਦਾ ਸਭ ਤੋਂ ਜ਼ਰੂਰੀ ਤੱਤ ਆ ਜਿਹੜਾ ਉਹ ਹੈਗਾ ਯੂਰੀਆ। ਲੇਕਿਨ ਯੂਰੀਆ ਦੇ ਨਾਲ ਨਾਲ ਸਹਾਇਕ ਤੱਤ ਵੀ ਚਾਹੀਦੇ ਨੇ, ਕਿਉਂਕਿ ਜੇ ਆਪਾਂ ਪੌਦੇ ਦਾ ਚੰਗਾ ਫੁਟਾਵ ਚਾਹੀਦਾ, ਬੂਟਿਆਂ ਦੇ ਵਿੱਚ ਕਲੋਰੋਫਿਲ ਦੀ ਮਾਤਰਾ ਚਾਹੀਦੀ ਆ, ਵਧੀਆ ਹਰਾ ਰੰਗ ਚਾਹੀਦਾ, ਪੱਤਿਆਂ ਦਾ ਸਾਈਜ਼ ਵੱਡਾ ਹੋਣਾ ਚਾਹੀਦਾ, ਪੀਲੇਪਣ ਤੋਂ ਆਪਣੇ ਪੱਤੇ ਬਚੇ ਰਹਿਣ। ਇਹ ਟਿਲਰਿੰਗ ਸਟੇਜ ਆ ਜਦੋਂ ਆਵੇ, ਗਰੀਨਰੀ ਆਵੇ, ਉਹਨਾਂ ਦੇ ਵਿੱਚ ਕੋਈ ਦਿੱਕਤ ਨਾ ਆਵੇ। ਕਿਉਂਕਿ ਜੇ ਆਪਾਂ ਇਹਨੂੰ ਛੇਤੀ ਛੇਤੀ ਖਤਮ ਕਰ ਦਿੰਦੇ ਹਾਂ 55 ਦਿਨ ਤੋਂ ਪਹਿਲਾਂ, ਤਾਂ ਪੌਦਾ ਵਿੱਚ ਰੰਗ ਬਦਲਣਾ ਸ਼ੁਰੂ ਕਰ ਦਿੰਦਾ, ਬਾਅਦ ਵਿੱਚ ਆ ਕੇ ਥੱਲੋਂ ਪੀਲਾ ਪੈਣਾ ਸ਼ੁਰੂ ਕਰ ਦਿੰਦਾ, ਕਿਉਂਕਿ ਉਹਦੇ ਖੁਰਾਕੀ ਤੱਤਾਂ ਦੀ ਘਾਟ ਹੋ ਜਾਂਦੀ ਆ। ਇਸ ਕਰਕੇ ਕੋਸ਼ਿਸ਼ ਕਰੀਏ ਆਪਾਂ 40 ਤੋਂ 50, 55 ਦਿਨਾਂ ਦੇ ਤੱਕ ਹੀ ਲੈ ਕੇ ਚੱਲੀਏ ਆਪਣੀ ਯੂਰੀਆ ਨੂੰ, ਕਿਉਂਕਿ ਪਹਿਲਾਂ ਪਾਣੀ ਲੱਗ ਚੁੱਕਿਆ। ਕਈ ਵਾਹਣਾਂ ਦੇ ਵਿੱਚ ਪਾਣੀ ਬਹੁਤ ਲੇਟ ਲੱਗਣਾ, ਫਿਰ ਵੀ ਆਪਾਂ ਉਹਨੂੰ ਪਹਿਲਾਂ ਕੋਸ਼ਿਸ਼ ਕਰੀਏ। ਕਈਆਂ ਦੇ ਵਿੱਚ ਪਾਣੀ ਲੱਗ ਰਿਹਾ ਤਾਂ ਆਪਾਂ ਆਪਣੇ ਜਿੰਨੀ ਉਹਦੀ ਜ਼ਰੂਰਤ ਆ ਖੇਤ ਦੇ ਹਿਸਾਬ ਨਾਲ, ਮਿੱਟੀ ਦੇ ਹਿਸਾਬ ਨਾਲ, 2.5 ਗੱਟੇ, 3 ਗੱਟੇ, 3.25 ਗੱਟੇ ਹੈ ਨਾ, ਉਹ ਆਪਾਂ ਯੂਰੀਆ ਉਹਨੂੰ ਦਈਏ। ਲੇਕਿਨ ਉਹਦੇ ਨਾਲ ਨਾਲ ਕੁਛ ਹੋਰ ਤੱਤਾਂ ਦੀ ਵੀ ਤੁਹਾਡੇ ਨਾਲ ਮੈਂ ਅੱਜ ਗੱਲ ਕਰਦਾ ਵੀ, ਕਿਉਂਕਿ ਲੰਬੇ ਸਮੇਂ ਤੱਕ ਜੇ ਆਪਾਂ ਕਣਕ ਨੂੰ ਗਰੀਨਰੀ 'ਚ ਰੱਖਾਂਗੇ ਤਾਂ ਉਹ ਆਪਾਂ ਨੂੰ ਵੱਧ ਝਾੜ ਦੇ ਕੇ ਜਾਊਗੀ। ਇਸ ਕਰਕੇ ਆਪਾਂ ਨੂੰ ਉਹਦੇ ਵਿੱਚ ਯੂਰੀਆ ਦੇ ਨਾਲ ਨਾਲ ਮੈਗਨੀਜ਼ ਦੀ ਲੋੜ ਆ। ਮੈਗਨੀਜ਼ ਤੋਂ ਬਾਅਦ ਆਪਾਂ ਨੂੰ 21% ਜ਼ਿੰਕ ਦੀ ਲੋੜ ਆ ਅਤੇ ਆਪਾਂ ਨੂੰ ਬੁਝੇ ਚੂਨਾ ਯਾਨੀ ਕਲੀ ਦੇ ਪਾਣੀ ਦੀ ਵੀ ਲੋੜ ਆ। ਇਹ ਜਿਹੜੇ ਚਾਰ ਤੱਤ ਨੇ, ਇਹ ਵੀ ਆਪਾਂ ਨਾਲ ਨਾਲ ਟਿਲਰਿੰਗ ਸਟੇਜ 'ਤੇ ਨਾਲ ਨਾਲ ਦਿੰਦੇ ਰਹਾਂਗੇ। ਇਹਦੇ ਵਾਸਤੇ ਮੈਂ ਇੱਕ ਤੁਹਾਨੂੰ ਵੱਖਰੀ ਵੀਡੀਓ ਬਣਾਊਂ ਵੀ ਆਪਾਂ ਕਿੰਨੇ ਦਿਨਾਂ ਤੋਂ ਕਿਹੜਾ ਕਰਨਾ, ਕਿੰਨੇ ਦਿਨਾਂ ਤੋਂ ਕਿਹੜਾ ਕਰਨਾ। ਅੱਜ ਆਪਣੇ ਜਿਹੜੇ ਤੱਤ ਨੇ, ਕਿਉਂਕਿ ਆਪਣੀ ਜ਼ਮੀਨ 'ਚੋਂ ਖੁਰਾਕ ਤੱਤ ਲੈਣੇ ਨੇ, ਹਵਾ 'ਚੋਂ ਲੈਣੇ ਨੇ, ਪਾਣੀ 'ਚੋਂ ਲੈਣੇ ਨੇ, ਮੌਸਮ 'ਚੋਂ ਲੈਣੇ ਨੇ। ਇਹ ਜਿਹੜੇ ਤੱਤ ਨੇ, ਇਹ ਆਪਾਂ ਨੂੰ ਦੇਣੇ ਟਿਲਰਿੰਗ ਦੇ ਵਿੱਚ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਜੇ ਆਪਾਂ ਮੈਗਨੀਜ਼ ਦੇਵਾਂਗੇ ਤਾਂ ਭੋਜਨ ਬਣੂਗਾ ਉਹਦਾ, ਪੌਦਾ ਜੇ ਭੋਜਨ ਲਊਗਾ ਤਾਂਹੀਓ ਆਪਣੀ ਪੌਦੇ ਦਾ ਵਿਕਾਸ ਹੋਊਗਾ। ਜੇ ਫਾਸਫੋਰਸ ਹੋਊਗੀ, ਮੰਨ ਲਓ DAP ਆਪਾਂ ਜਿਵੇਂ ਪਾਈ ਹੋਈ ਹੈ ਪਹਿਲਾਂ, ਉਹਦੀਆਂ ਜੜ੍ਹਾਂ 'ਚ ਤਾਕਤ ਆ, ਉਹਦਾ ਬੂਟਾ ਫਲਾਪ ਕਰੂਗਾ, ਥੱਲੋਂ ਰੂਟ ਰਾਹੀਂ ਤਾਕਤ ਲੈ ਕੇ ਜਦੋਂ ਬੂਟੇ 'ਚ ਤਾਕਤ ਹੋਊਗੀ, ਹੈ ਨਾ, ਤਾਂ ਆਪਾਂ ਟਿਲਰਿੰਗ ਸਟੇਜ ਵਧੂਗੀ। ਅਤੇ ਜੇ ਆਪਾਂ ਪੋਟਾਸ਼ ਦੀ ਗੱਲ ਕਰੀਏ, ਪੋਟਾਸ਼ ਨਾਲ ਆਪਣਾ ਕੀ ਹੁੰਦਾ ਸੀਗਾ ਵੀ ਜਿਹੜਾ ਪੌਦਾ ਹਰਾ ਭਰਾ ਰਹੂਗਾ, ਮਜ਼ਬੂਤ ਰਹੂਗਾ, ਤਾਕਤਵਰ ਰਹੂਗਾ। ਇਹ ਛੋਟੇ ਛੋਟੇ ਤੱਤ ਨੇ, ਲੇਕਿਨ ਸਾਰਿਆਂ ਨਾਲੋਂ ਪਹਿਲਾਂ ਜ਼ਰੂਰੀ ਆ ਵੀ ਤੁਸੀਂ 55 ਦਿਨਾਂ ਤੱਕ ਯੂਰੀਆ ਪੂਰੀ ਕਰ ਦਿਓ, ਨਾ ਜ਼ਿਆਦਾ ਪਹਿਲਾਂ ਨਾ ਜ਼ਿਆਦਾ ਬਾਅਦ ਵਿੱਚ, ਕਿਉਂਕਿ ਇਹਦੇ ਬੈਨੀਫਿਟ ਆਪਾਂ ਨੂੰ ਜ਼ਿਆਦੇ ਨੇ। ਉਹ ਤੋਂ ਬਾਅਦ ਆਪਾਂ ਸਪਰੇਹਾਂ ਰਾਹੀਂ ਤੁਹਾਨੂੰ ਇਕੱਲੇ ਇਕੱਲੇ ਦੇ ਇਹ ਤੱਤ ਦੀ ਜਾਣਕਾਰੀ ਦਿੰਦੇ ਰਹਾਂਗੇ, ਕਿਉਂਕਿ ਆਪਾਂ ਕੋਸ਼ਿਸ਼ ਕਰੀਏ, ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਫਤਿਹਗੜ੍ਹ ਸਾਹਿਬ ਦੇ ਆਪਣੇ ਕਿਸਾਨ ਨੇ 93 ਮਣ ਦਾ ਝਾੜ ਕੱਢਿਆ, PAU ਨੇ ਉਹਨੂੰ ਵਿਸ਼ੇਸ਼ ਸਨਮਾਨ ਕੀਤਾ। ਪਰ ਕਈ ਮੇਰੇ ਸੱਜਣਾਂ ਦੇ ਫੋਨ ਵੀ ਮੈਨੂੰ ਆਏ ਵੀ ਯਾਰ ਬਾਈ, ਆਪਾਂ ਇੰਨਾ ਝਾੜ ਕੱਢ ਕੇ ਕੀ ਕਰਾਂਗੇ? ਪਰ ਦੋਸਤੋ, ਝਾੜ ਜ਼ਰੂਰੀ ਆ, ਪਰ ਖਰਚੇ ਰੋਕੋ। ਇਹ ਗੱਲ ਦਾ ਵੀ ਖਰਚ ਧਿਆਨ ਦਿਓ, ਆਪਣੀ ਕਬੀਲਦਾਰੀ ਦੇ ਵੀ ਖਰਚੇ ਰੋਕੋ, ਫਸਲਾਂ ਦੇ ਵੀ ਖਰਚੇ ਰੋਕੋ, ਲੇਕਿਨ ਸਮਝ ਕੇ ਖੇਤੀ ਕਰੋ। ਜਦੋਂ ਸਮਝਾਂਗੇ, ਸਿੱਖਾਂਗੇ ਆਪਾਂ ਯਾਰ, ਇੱਕ ਦੂਜੇ 'ਚ ਕੀ ਸੰਗ ਸ਼ਰਮ ਆ? ਆਪਾਂ ਮਿਹਨਤ ਕਰ ਰਹੇ ਹਾਂ, ਆਪਣੀ ਮਿਹਨਤ ਦਾ ਪੈਸਾ ਆਪਾਂ ਆਪਦੇ ਕਾਰੋਬਾਰ ਨੂੰ ਵੱਡੇ ਕਰਾਂ, ਖਰਚੇ ਘਟਾਓ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਚੱਲੋ, ਕਿਉਂਕਿ ਸਮਾਂ ਇਹ ਆ ਵੀ ਤੁਸੀਂ ਖੁਦ ਮਿਹਨਤ ਕਰੋ। ਇੱਕ ਮੈਂ ਤੁਹਾਡੇ ਨਾਲ ਥੋੜ੍ਹੀ ਗੱਲ ਬਦਲ ਗਈ, ਚਲੋ ਰੱਖ ਹੀ ਲੈਂਦਾ। ਜਦੋਂ ਆਪਣੇ ਬੱਚੇ ਵਿਦੇਸ਼ਾਂ 'ਚ ਜਾਂਦੇ ਨੇ, ਆਪਾਂ ਪਹਿਲੇ ਮਹੀਨੇ ਜਾ ਕੇ ਬੱਚੇ ਨੂੰ ਪੁੱਛਦੇ ਹਾਂ, ਬੇਟਾ ਕੋਈ ਕੰਮ ਮਿਲਿਆ? ਪਰ ਜਦੋਂ ਆਪਾਂ ਇੰਡੀਆ ਦੇ ਵਿੱਚ ਆ, ਇਹ ਸੋਚ ਕਿਉਂ ਨਹੀਂ ਰੱਖਦੇ ਵੀ ਯਾਰ ਅਸੀਂ ਸਾਰੇ ਜਣੇ 5-5, 4-4 ਘੰਟੇ ਕੰਮ ਕਰੀਏ, ਪਸ਼ੂਆਂ 'ਤੇ ਵੀ ਕਰੀਏ, ਖੇਤੀ 'ਤੇ ਵੀ ਕਰੀਏ, ਜੇ ਕੋਈ ਨੌਕਰੀ ਕਰਦਾ ਨੌਕਰੀ 'ਤੇ ਵੀ ਕਰੀਏ, ਨਾਲ ਨਾਲ ਸਹਾਇਕ ਖੇਤੀ ਕੰਮ ਕਰੀਏ, ਜਿਵੇਂ ਆਪਾਂ ਗਾਰਡਨਿੰਗ ਕਰ ਸਕਦੇ ਹਾਂ, ਫਰੂਟ ਦਾ ਘਰੇ ਕੰਮ ਕਰ ਸਕਦੇ ਹਾਂ, ਅਤੇ ਛੋਟੇ ਛੋਟੇ ਕੰਮ ਆਪਾਂ ਜ਼ਰੂਰੀ ਕਰੀਏ। ਲੇਕਿਨ ਅੱਜ ਆਪਣੀ ਗੱਲ ਸੀ ਯੂਰੀਆ 'ਤੇ। ਯੂਰੀਆ ਆਪਾਂ 55 ਦਿਨਾਂ 'ਚ ਪੂਰੀ ਕਰਨੀ ਆ ਅਤੇ ਆਪਾਂ ਇਹਨੂੰ ਵਧੀਆ ਇੱਕ ਲਾਹੇਵੰਦ ਢੰਗ ਨਾਲ ਖੇਤੀ ਕਰਨੀ ਆ। ਸਾਰੇ ਦੋਸਤ ਮਿੱਤਰਾਂ ਦਾ ਅਤੇ ਮੇਰੇ ਵੀਰ ਦੇ ਨੂੰ ਕਿਸੇ ਨੂੰ ਕੋਈ ਇਹ ਗੱਲ ਮੇਰੀ ਥੋੜ੍ਹੀ ਚੁੱਭਵੀਂ ਲੱਗੇ, ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਮੰਗਦਾ। ਮੇਰਾ ਇੱਕ ਮਨ ਦਾ ਵਿਚਾਰ ਆ ਵੀ ਯਾਰ ਆਪਾਂ ਇਹਨੂੰ ਇੱਕ ਬਹੁਤ ਵਧੀਆ ਅਤੇ ਵੱਡਾ ਬਿਜ਼ਨਸ ਬਣਾ ਸਕਦੇ ਹਾਂ ਖੇਤੀ ਨੂੰ। ਸਿੱਖੋ, ਸਿਖਾਓ, ਕਮਾਓ। ਅਤੇ ਵਾਧੂ ਵਿਚਾਰਾਂ ਵਾਲੇ ਮੇਰੇ ਵੀਰਾਂ ਨੂੰ ਬੇਨਤੀ ਆ, ਉਹ ਤੁਸੀਂ ਆਪਦੇ ਵਿਚਾਰ ਕੋਲੇ ਰੱਖੋ। ਚੜ੍ਹਦੀ ਕਲਾ ਰੱਖੇ ਪਰਮੇਸ਼ਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।